ਇਸ ਗੰਦੀ ਰਾਜਨੀਤੀ ਦੀਆਂ ਅੱਖਾਂ ਖੋਲ੍ਹਣ ਵਾਸਤੇ, ਇਹ ਗੰਦੀ ਰਾਜਨੀਤੀ ਜਿਹੜੀ ਗੁਰਦੁਆਰਿਆਂ 'ਚ ਵੜ ਗਈ ਹੈ, ਜਿਹੜੇ ਸਾਨੂੰ ਆਖਦੇ ਨੇ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਡੀਕੋ, ਬਾਕੀ ਚੋਣਾਂ 'ਚ ਸਾਡਾ ਸਾਥ ਦਿਓ, ਜਿਹੜੀਆਂ ਅਸੀਂ ਕਰਾਉਣੀਆਂ ਹੀ ਨਹੀਂ ਉਹ ਤੁਸੀਂ ਲੜ ਲਿਓ ਤੇ ਜਿਹੜੀਆਂ ਹੋਣੀਆਂ ਨੇ ਉਹ ਅਸੀਂ ਲੜਾਂਗੇ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰ ਛੱਡੀਆਂ ਨੇ। ਹੁਣ ਉਹਨਾਂ ਦੇ ਇਨਸਾਫ ਲਈ, ਬੰਦੀ ਸਿੰਘਾਂ ਲਈ, ਕਰਜ਼ਾ ਮੁਕਤੀ ਲਈ, ਨਸ਼ਾ ਮੁਕਤੀ ਲਈ, ਭਵਿੱਖ ਲਈ, ਹੋਂਦ ਲਈ, ਸੁਰੱਖਿਆ ਲਈ ਇੱਕ ਲੋਕਾਂ ਦੀ ਕਚਹਿਰੀ ਬਚੀ ਹੈ। ਇਹ ਹੁਣ ਆਉਣ ਵਾਲੇ ਦਿਨਾਂ 'ਚ ਵੇਖਿਆ ਜਾਊਗਾ ਕਿ ਅਸੀਂ ਕਿੱਥੋਂ ਕੁ ਤੱਕ, ਕਿੰਨੇ ਕੁ ਦਿਨਾਂ 'ਚ ਕਿੰਨੀ ਕੁ ਫਾਈਟ ਕਰ ਪਾਉਂਦੇ। ਅਨੰਦਪੁਰ ਸਾਹਿਬ ਛਡਾਉਣ ਦੀਆਂ ਗੱਲਾਂ ਕਰਦਿਆਂ ਗਊ ਕੁਰਾਨ ਦੀਆਂ ਕਸਮਾਂ ਖਾਧੀਆਂ ਤੇ ਬਾਅਦ ਵਿੱਚ ਮੁਕਰ ਗਏ। ਇਹ ਲੋਕ ਏਜੰਡੇ ਬਣਾ ਕੇ, ਮੁੱਦੇ ਲਿਆ ਕੇ ਭੱਜ ਜਾਂਦੇ ਨੇ। ਸਾਡੀ ਪੀੜਾ ਹੈ 5 ਕਿਲੋ ਆਟਾ, ਦਾਲ, ਸਕੀਮਾਂ, ਫ੍ਰੀ ਦੀ ਬਿਜਲੀ ਦੇਣ ਵਾਲਿਆਂ ਨੂੰ ਉਹਨਾਂ ਦਾ ਬਾਈਕਾਟ ਕਰਿਓ। ਨੋਟਾ ਦੱਬਣ ਦੀ ਬਜਾਏ ਜਾਂ ਚੋਣਾਂ ਦਾ ਬਾਈਕਾਟ ਕਰਨ ਦੀ ਬਜਾਏ ਇਹਨਾਂ ਲੀਡਰਾਂ ਦਾ ਬਾਈਕਾਟ ਕਰਕੇ ਸਾਡਾ ਸਾਥ ਦਿਓ। ਅਸੀਂ ਤੁਹਾਡੇ ਤੋਂ ਸਾਥ ਮੰਗਦੇ ਹਾਂ। 1 ਰੁਪਈਆ ਵੀ ਦਿਓ ਤੇ ਇੱਕ ਵੋਟ ਵੀ ਦਿਓ। ਕਾਰਨ ਅਸੀਂ ਉਹ ਬੰਦੇ ਨਹੀਂ ਆ ਵੀ ਟਰੱਕ ਪੈਸਿਆਂ ਦਾ ਭੇਜਤਾ ਹੈ ਤੇ ਲੋਕਾਂ ਦੀਆਂ ਵੋਟਾਂ ਖਰੀਦ ਲਓ।
Punjab ਦੇ ਅੰਦਰ ਲੋਕ ਸਭਾ ਦੀਆਂ ਇਲੈਕਸ਼ਨਾਂ ਦਾ ਦੌਰ ਹੈ ਜਿਹੜਾ ਲਗਾਤਾਰ ਭਖਦਾ ਜਾ ਰਿਹਾ ਹੈ, ਪਰੰਤੂ Punjab ਦੇ ਅੰਦਰ Sikh Sadbhawna Dal ਦੇ ਮੁੱਖ ਸੇਵਾਦਾਰ bhai baldev singh vadala, ਜਿਨ੍ਹਾਂ ਨੇ ਪਹਿਲਾਂ Sikh Sadbhawna Dal ਬਣਾਇਆ ਸੀ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਸੁਧਾਰਨ ਦੇ ਲਈ, ਹੁਣ ਉਹਨਾਂ ਨੇ ਸਿਆਸਤ ਦੇ ਵਿੱਚ ਐਂਟਰੀ ਕੀਤੀ ਹੈ। ਆਪਣੇ ਕੁਝ ਉਮੀਦਵਾਰ ਨੇ ਜਿਹੜੇ ਲੋਕ ਸਭਾ ਚੋਣਾਂ ਲਈ ਮੈਦਾਨ 'ਤੇ ਉਤਾਰੇ ਨੇ। Punjab ਦੇ ਅੰਦਰ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਇੱਕ ਚੀਜ਼ ਖੜੀ ਹੋਈ ਹੈ ਕਿ ਇਸ ਧਰਮ ਤੋਂ ਜਿਹੜੀ ਧਾਰਮਿਕ ਗੁਰਦੁਆਰਿਆਂ ਦੇ ਪ੍ਰਬੰਧ ਦੇ ਸੁਧਾਰ ਨੂੰ ਲੈ ਕੇ ਵੱਡੇ ਲੰਬੇ ਸਮੇਂ ਤੋਂ ਜਿਹੜੇ ਸੰਘਰਸ਼ ਕਰ ਰਹੇ ਨੇ, ਪਰੰਤੂ ਹੁਣ ਉਹਨਾਂ ਨੂੰ ਸਿਆਸਤ ਦੇ ਵਿੱਚ ਆਉਣ ਦੀ ਲੋੜ ਕਿਉਂ ਪਈ? ਸੋ ਸਾਡੇ ਨਾਲ Sikh Sadbhawna Dal ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਨੇ। ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਗੁਰਦੁਆਰਿਆਂ ਦੇ ਪ੍ਰਬੰਧ ਦੇ ਸੁਧਾਰ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਜਿਹੜੇ ਹੈਗੇ ਵਿਚਰ ਰਹੇ ਹੋ, ਪਰੰਤੂ ਇਹ ਹਾਲਾਤ ਕੀ ਪੈਦਾ ਹੋਏ ਕਿ ਤੁਹਾਨੂੰ ਜਿਹੜੀ ਹੈਗੀ ਹੈ Punjab ਦੀ ਸਿਆਸਤ ਹੈ ਜਿਹੜੀ, ਜੇ ਮੈਂ ਕਹਾਂ ਕਿ ਬਹੁਤ ਨਿਚਲੇ ਦੌਰ ਦੀ Punjab 'ਚ ਸਿਆਸਤ ਹੋ ਰਹੀ ਹੈ, ਤੇ ਉਹ ਸਿਆਸਤ ਦੇ ਵਿੱਚ ਆਪਣੇ ਉਮੀਦਵਾਰ ਖੜੇ ਕਰਨੇ ਪੈ ਗਏ।
ਜੀ ਜੀ,
ਸਿੱਧਾ ਮੇਰਾ ਇਹੀ ਸਵਾਲ ਹੈ ਕਿ ਤੁਹਾਨੂੰ ਇਹ ਲੋੜ ਕਿਉਂ ਪਈ?
ਇਹ ਲੋੜ ਇਸ ਲਈ ਪਈ ਕਿ ਐਂਟਰੀ ਸਿਆਸਤ ਵਿੱਚ ਅਸੀਂ ਨਹੀਂ ਕਰ ਰਹੇ।
ਜੀ।
ਸਿਆਸਤ ਨੇ ਗੁਰਦੁਆਰਿਆਂ ਦੇ ਵਿੱਚ ਕਈ ਦਹਾਕਿਆਂ ਤੋਂ ਐਂਟਰੀ ਕਰਕੇ ਗੁਰੂ ਦੀਆਂ ਗੋਲਕਾਂ ਲੁੱਟੀਆਂ, ਇਤਿਹਾਸ ਵਿਗਾੜੇ, ਵਿਰਾਸਤਾਂ ਤੋੜੀਆਂ ਔਰ ਗੁਰੂ ਕੇ ਬਾਗ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਵੱਡੇ ਪੱਧਰ ਤੇ ਕਤਲ ਕੀਤਾ।
ਜੀ। ਜੀ।
ਫਿਰ ਸਮਾਜਿਕ, ਧਾਰਮਿਕ, ਰਾਜਨੀਤਿਕ, ਆਰਥਿਕ ਤੌਰ ਤੇ ਹਰ ਤਰ੍ਹਾਂ ਦੇ ਧੱਕੇ ਕੀਤੇ। ਆਖਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਣੀਆਂ ਤੇ ਦੋਸ਼ੀਆਂ ਨੂੰ ਪੁਸ਼ਤ ਪਨਾਹਾਂ ਮਿਲਣੀਆਂ, 328 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੋਰੀ ਵੇਚ ਦਿੱਤੇ ਜਾਣੇ, ਦੋਸ਼ੀਆਂ ਖਿਲਾਫ ਅਸੀਂ ਪ੍ਰਸ਼ਾਸਨ ਕੋ ਗਏ ਹਾਂ, ਸਰਕਾਰਾਂ ਕੋ ਗਏ ਹਾਂ।
ਜੀ।
ਅੱਜ ਅਸੀਂ ਸੰਗਰੂਰ ਬੈਠੇ ਹੋਏ ਹਾਂ। ਸਤੌਜ ਦਾ ਮੁੱਖ ਮੰਤਰੀ ਹੋਵੇ, ਸੰਗਰੂਰ ਉਹਦੀ ਕੋਠੀ ਦੇ ਅੱਗੇ ਬੈਠ ਕੇ ਅਸੀਂ ਕੀਰਤਨ ਕਰਕੇ ਇਨਸਾਫ ਮੰਗੀਏ, ਇਨਸਾਫ ਦੇਣ ਦੀ ਬਜਾਏ 700 ਛਪਾਟਾ ਲਿਆ ਕੇ ਤੇ ਸਾਨੂੰ ਐਵੇਂ ਚੁੱਕ ਕੇ ਖੜੇ ਜਿੱਦਾਂ ਪਤਾ ਨਹੀਂ ਕਿੱਡੇ ਕੁ ਵੱਡੇ ਅੱਤਵਾਦੀ ਘੇਰੇ ਹੋਣੇ ਆ।
ਜੀ।
ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਅਦਾਲਤਾਂ ਨੇ ਤਰੀਕਾਂ ਦਿੱਤੀਆਂ ਨੇ, ਪ੍ਰਸ਼ਾਸਨ ਕਠਪੁਤਲੀ ਬਣ ਕੇ ਦੋਸ਼ੀਆਂ ਨੂੰ ਹੱਲਾਸ਼ੇਰੀ ਦਿੰਦਾ ਨਜ਼ਰ ਆਉਂਦਾ ਆ। ਸਰਕਾਰਾਂ ਚੋਰਾਂ ਨਾਲ ਰਲੀਆਂ ਹੋਈਆਂ ਨੇ। ਇਹਨਾਂ ਹਾਲਾਤਾਂ ਵਿੱਚ ਹੁਣ ਤੁਸੀਂ ਦੱਸ ਦਿਓ ਹੋਰ ਕਿਹੜਾ ਰਾਹ ਰਹਿ ਗਿਆ ਸਾਡੇ ਕੋਲੋਂ? 4 ਸਾਲ ਹੋ ਗਏ ਨੇ ਤੰਬੂ ਲਾ ਕੇ ਬੈਠਿਆਂ ਨੂੰ। ਕੋਈ ਸੜਕ ਤੇ ਵੈਸੇ ਬੋਰੀ ਵਿਛਾ ਕੇ ਬੈਠਾ ਹੋਵੇ, ਆਮ ਬੰਦੇ ਵੀ ਉਹਨੂੰ ਪੁੱਛ ਲੈਂਦੇ ਨੇ ਵੀ ਤੇਰੀ ਕੀ ਸਮੱਸਿਆ ਕਿ ਤੂੰ ਘਰ ਛੱਡ ਕੇ ਬੋਰੀ ਤੇ ਬੈਠਾ ਹੈ। ਸਾਨੂੰ 4 ਸਾਲ ਹੋ ਗਏ ਆ ਤੰਬੂ ਲਾ ਕੇ ਸੜਕ 'ਚ ਬੈਠਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਇਨਸਾਫ ਵਾਸਤੇ। ਉੱਥੇ ਕੈਪਟਨ ਮੁੱਖ ਮੰਤਰੀ ਬਣ ਕੇ ਨਿਕਲ ਗਏ, ਡਿਪਟੀ ਸੀਐਮ ਰੰਧਾਵੇ ਵਰਗੇ ਬਣ ਕੇ ਨਿਕਲ ਗਏ, ਉੱਥੇ ਚੰਨੀ ਸਾਹਿਬ ਮੁੱਖ ਮੰਤਰੀ ਬਣ ਕੇ ਨਿਕਲ ਗਏ, ਉੱਥੇ ਭਗਵੰਤ ਮਾਨ ਵੀ ਨਿਕਲ ਗਏ ਬਣ ਕੇ, ਤੇ ਅੱਜ ਵੀ ਉੱਥੇ ਜਾਂਦੇ ਨੇ ਰੈਲੀਆਂ ਕਰਨ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਿਸੇ ਨਹੀਂ। ਇਸ ਗੰਦੀ ਰਾਜਨੀਤੀ ਦੀਆਂ ਅੱਖਾਂ ਖੋਲ੍ਹਣ ਵਾਸਤੇ ਇਹ ਗੰਦੀ ਰਾਜਨੀਤੀ ਜਿਹੜੀ ਗੁਰਦੁਆਰਿਆਂ 'ਚ ਵੜ ਗਈ ਹੈ, ਜਿਹੜੇ ਸਾਨੂੰ ਆਖਦੇ ਨੇ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਡੀਕੋ, ਬਾਕੀ ਚੋਣਾਂ 'ਚ ਸਾਡਾ ਸਾਥ ਦਿਓ, ਜਿਹੜੀਆਂ ਅਸੀਂ ਕਰਾਉਣੀਆਂ ਹੀ ਨਹੀਂ ਉਹ ਤੁਸੀਂ ਲੜ ਲਿਓ ਤੇ ਜਿਹੜੀਆਂ ਹੋਣੀਆਂ ਨੇ ਉਹ ਅਸੀਂ ਲੜਾਂਗੇ। ਇਸ ਲਈ ਇਹਦੇ ਸਦੀਵੀ ਹੱਲ ਤੇ ਮਜਬੂਰੀ ਕਹਿ ਲਓ, ਸਾਡੀ ਪੀੜਾ ਕਹਿ ਲਓ, ਸਾਡਾ ਦਰਦ ਕਹਿ ਲਓ, ਸਾਨੂੰ ਝੰਜੋੜ ਕੇ ਰੱਖ ਦਿੱਤਾ ਇੱਥੋਂ ਦੀ ਗੰਦੀ ਰਾਜਨੀਤੀ, ਦਲ ਬਦਲੂ ਭ੍ਰਿਸ਼ਟ ਲੀਡਰਾਂ ਨੇ, ਜਿਨ੍ਹਾਂ ਨੇ ਪੰਜਾਬ ਨੂੰ ਸਿਵਿਆਂ ਤੱਕ ਲੈ ਆਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰ ਛੱਡੀਆਂ ਨੇ। ਹੁਣ ਉਹਨਾਂ ਦੇ ਇਨਸਾਫ ਲਈ, ਬੰਦੀ ਸਿੰਘਾਂ ਲਈ, ਕਰਜ਼ਾ ਮੁਕਤੀ ਲਈ, ਨਸ਼ਾ ਮੁਕਤੀ ਲਈ, ਭਵਿੱਖ ਲਈ, ਹੋਂਦ ਲਈ, ਸੁਰੱਖਿਆ ਲਈ ਇੱਕ ਲੋਕਾਂ ਦੀ ਕਚਹਿਰੀ ਬਚੀ ਹੈ ਤੇ ਉਹ ਲੋਕਾਂ ਦੀ ਕਚਹਿਰੀ ਚ ਆਏ ਆ। ਇਹ ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਲੋਕ ਸਭਾ 'ਚ ਆਵਾਜ਼ ਲਿਜਾਣੀ ਹੈ ਜਾਂ ਉਸ ਆਵਾਜ਼ ਦਾ ਇੱਥੇ ਕਤਲ ਕਰ ਦੇਣਾ।
ਪੂਰੇ ਪੰਜਾਬ ਦੀਆਂ ਜਿਹੜੀਆਂ ਸਾਰੀਆਂ ਲੋਕ ਸਭਾ ਸੀਟਾਂ ਤੇ ਜਿਹੜੇ ਉਮੀਦਵਾਰ ਖੜੇ ਕਰੋਗੇ?
ਸਾਡੀ ਮਨਸ਼ਾ ਕੇਵਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਲੈ ਕੇ ਸੀਗੀ ਕਿ ਅਸੀਂ ਉੱਥੇ ਬੈਠੇ ਹਾਂ, ਅਸੀਂ ਉੱਥੇ ਫਾਈਟ ਕਰਾਂਗੇ। ਪਰ ਜਦੋਂ ਅਸੀਂ ਖਾਲੜਾ ਜੀ ਦਾ ਮਾਰਚ ਕੱਢਿਆ ਇਨਸਾਫ ਵਾਸਤੇ, ਉਹਨਾਂ ਦੇ ਨਗਰ 'ਚ ਜਾ ਕੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ, ਜਿਨ੍ਹਾਂ ਨੇ 2.5 ਲੱਖ ਲਵਾਰਸ ਮਾਰ ਦਿੱਤੇ ਗਏ ਬੇਗੁਨਾਹ ਦੀ ਲਿਸਟ ਸਾਹਮਣੇ ਲਿਆਂਦੀ ਤੇ ਜਿਹ 'ਚੋਂ 25,000 ਉਹ ਸਾਬਤ ਕਰ ਚੁੱਕੇ ਸਨ। ਉੱਥੇ ਵੱਡੇ ਵੱਡਿਆਂ ਦੇ ਜਦੋਂ ਚਿਹਰੇ ਨੰਗੇ ਹੁੰਦੇ ਨਜ਼ਰ ਆਏ ਤੇ ਉਸ ਮਹਾਪੁਰਸ਼ ਦੀ ਬਲੀ ਲੈ ਲਈ ਗਈ। ਉਹਨਾਂ ਦੀ ਯਾਦ 'ਚ ਜਦੋਂ ਮਾਰਚ ਕੱਢਦੇ ਆ ਤਾਂ ਇੱਕ ਅਵਤਾਰ ਸਿੰਘ ਜੀ ਨਗਲਾ ਮੈਨੂੰ ਕਾਲ ਕਰਦੇ ਕਿ ਮੈਂ ਵੀ ਆ ਸਕਦਾ। ਮੈਂ ਕਿਹਾ ਜੀ ਆਇਆਂ ਨੂੰ। ਜਦੋਂ ਉਹ ਮਿਲੇ ਤਾਂ ਉਹਨਾਂ ਨੇ ਆਪਣੀ ਗਾਥਾ ਸੁਣਾਈ ਕਿ ਮੈਂ 26-27 ਸਾਲ ਤੋਂ ਸੰਘਰਸ਼ ਲੜ ਰਿਹਾ ਹਾਂ ਪੰਜਾਬ ਦੀਆਂ ਜ਼ਮੀਨਾਂ ਗਰੀਬ ਕਿਸਾਨਾਂ ਲਈ, ਜਿਨ੍ਹਾਂ ਦੀ ਜ਼ਮੀਨ 1 ਕਰੋੜ ਦੀ ਲੈ ਕੇ ਤੇ 35 ਕਰੋੜ ਦੀ ਇਹਨਾਂ ਦੁਸ਼ਟਾਂ ਨੇ ਵੇਚ ਦਿੱਤੀ ਹੈ। ਉਹਨਾਂ ਗਰੀਬਾਂ ਲਈ ਜਿਨ੍ਹਾਂ ਦੇ 150 ਦੇ ਮਕਾਨ ਘਰ ਦੇਣੇ ਸੀ, ਭ੍ਰਿਸ਼ਟ ਅਫਸਰ ਵੇਚ ਕੇ ਖਾ ਗਏ। 35,000 ਕਰੋੜ ਦਾ ਘਪਲਾ ਉਹ ਬੰਦੇ ਨੇ ਸਾਹਮਣੇ ਲਿਆਂਦਾ, ਸਿੱਖ ਨੇ। ਫਿਰ ਉਹ 29 ਦਿਨ ਸਪੈਦਿਆਂ ਤੇ ਬਹਿ ਕੇ ਧਰਨਾ ਦਿੰਦਾ ਹੈ 70 ਫੁੱਟ ਉੱਚੇ, ਔਰ ਬਿਜਲੀ ਦੇ ਖੰਭੇ ਤੇ ਵੀ ਚੜ੍ਹਦਾ ਜਿੱਥੇ ਉਹਨੂੰ ਕਰੰਟ ਪੈਂਦਾ ਤੇ ਮਰਿਆ ਘੋਸ਼ਿਤ ਕੀਤਾ ਜਾਂਦਾ। ਪਰ ਜਦੋਂ ਰੱਬ ਉਹਨੂੰ ਜਿਉਂਦਾ ਰੱਖ ਲੈਂਦਾ ਹੈ ਤੇ ਉਹਨੂੰ ਹੋਸ਼ ਆਉਣ ਤੇ ਉਹਦੇ ਤੇ 27 ਪਰਚੇ ਕਰ ਦਿੱਤੇ ਜਾਂਦੇ। ਉਹ ਬੰਦੇ ਜਦੋਂ ਲੜਦੇ ਨਜ਼ਰ ਸਾਹਮਣੇ ਆਏ ਤੇ ਕਹਿਣ ਲੱਗੇ ਵੀ ਮੈਂ ਲੜ ਰਿਹਾ। ਮੈਂ ਕਿਹਾ ਤੇਰੇ ਮਗਰ ਕੋਈ ਆਇਆ ਨਹੀਂ? ਕਹਿੰਦੇ ਨਹੀਂ। ਮੈਂ ਕਿਹਾ ਫਿਰ ਲੋਕਾਂ ਦੀ ਕਚਹਿਰੀ 'ਚ ਆ ਜਾਓ। ਤੇ ਉਹਨਾਂ ਨੇ ਆਨੰਦਪੁਰ ਸਾਹਿਬ ਦੀ ਇੱਛਾ ਜ਼ਾਹਰ ਕੀਤੀ। ਅਸੀਂ 1 ਅਪ੍ਰੈਲ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜਦੋਂ ਅਰਦਾਸ ਕਰਕੇ ਉਹਨਾਂ ਨੂੰ ਉੱਥੋਂ ਐਲਾਨ ਕੀਤਾ, ਉੱਥੇ ਅੰਬੇਦਕਰ ਸਮਾਜ, ਉੱਥੇ ਕਾਂਸ਼ੀ ਰਾਮ ਜੀ ਦੇ ਜਿਹੜੇ ਵਾਰਸੀ ਉਹ ਆ ਗਏ, ਉੱਥੇ ਇਨਸਾਫ ਸੰਘਰਸ਼ ਪਾਰਟੀ ਉਹ ਭਾਈ ਜਸਵਿੰਦਰ ਸਿੰਘ ਜੀ ਆ ਗਏ, ਉੱਥੇ ਹੋਰ ਜਥੇਬੰਦੀਆਂ ਨੇ ਆ ਕੇ ਜਿੱਥੇ ਸਹਿਯੋਗ ਦੀ ਗੱਲ ਕੀਤੀ, ਉਹ ਕਹਿੰਦੇ ਵਡਾਲਾ ਸਾਹਿਬ ਹੁਣ ਇੱਕ ਨਹੀਂ ਹੁਣ 13 ਦੀ ਗੱਲ ਕਰੋ। ਉਦੋਂ ਬਾਅਦ ਸਾਨੂੰ ਅੱਗੇ ਸੋਚਣਾ ਪਿਆ। ਦੂਸਰੇ ਨੰਬਰ ਤੇ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਭਾਈ ਅਮਨਪ੍ਰੀਤ ਸਿੰਘ ਐਲਾਨ ਕੀਤੇ, ਉਹ ਵੀ 8 ਸਾਲਾਂ ਤੋਂ ਸੰਘਰਸ਼ ਨਾਲ ਕਰ ਰਹੇ ਆ। ਤੀਸਰੇ ਅਸੀਂ ਫਰੀਦਕੋਟ ਤੋਂ ਕੈਪਟਨ ਬਹਾਦਰ ਸਿੰਘ ਹੋਣਾਂ ਨੂੰ ਐਲਾਨ ਕੀਤਾ, ਜਿਹੜੇ 2 ਵਾਰੀ ਰਾਸ਼ਟਰਪਤੀ ਤੋਂ ਅਵਾਰਡ ਲੈ ਚੁੱਕੇ ਨੇ, ਧਰਮ ਲਈ ਦੇਸ਼ ਲਈ ਵੱਡੀਆਂ ਸੇਵਾਵਾਂ ਸਮਾਜ ਲਈ ਨਿਭਾ ਚੁੱਕੇ ਨੇ। ਉਹਨਾਂ ਨੂੰ ਅਸੀਂ ਤੀਸਰੇ ਨੰਬਰ ਤੇ ਐਲਾਨ ਕਰ ਚੁੱਕੇ ਹਾਂ। ਤੇ ਹੁਣ ਸਾਨੂੰ ਅੰਬੇਦਕਰ ਜਿਹੜਾ ਸਾਡਾ ਸਮਾਜ ਹੈ ਉਹਨਾਂ ਵੱਲੋਂ ਵੀ ਵੱਡੇ ਸੁਨੇਹੇ ਆ ਰਹੇ ਨੇ। ਮਹਾਰਾਸ਼ਟਰ ਤੋਂ ਉਹਨਾਂ ਦੀਆਂ ਟੀਮਾਂ ਚੱਲ ਕੇ ਪੰਜਾਬ ਆਉਣ ਨੂੰ ਤਿਆਰ ਬੈਠੀਆਂ ਨੇ ਕਿ ਤੁਸੀਂ ਵੱਡੇ ਪੱਧਰ ਤੇ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਤੁਹਾਡਾ ਸਾਥ ਦੇਵਾਂਗੇ। ਇਹ ਹੁਣ ਆਉਣ ਵਾਲੇ ਦਿਨਾਂ 'ਚ ਵੇਖਿਆ ਜਾਊਗਾ ਕਿ ਅਸੀਂ ਕਿੱਥੋਂ ਕੁ ਤੱਕ ਕਿੰਨੇ ਕੁ ਦਿਨਾਂ 'ਚ ਕਿੰਨੀ ਕੁ ਫਾਈਟ ਕਰ ਪਾਉਂਦੇ।
ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਹੈਗੀ ਜਿਹੜੀ ਚੋਣ ਲੜਨ ਦੀ ਜਿਹੜੀ ਹੈਗੀ ਚਰਚਾਵਾਂ ਨੇ, ਜੇਕਰ ਉਹ ਚੋਣ ਲੜਦੇ ਨੇ ਫਿਰ ਉੱਥੇ ਉਹ ਸੀਟ ਤੇ ਕਿਵੇਂ ਸੋਚੋਗੇ?
ਜੀ। ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਮਾਤਾ ਜੀ ਹੋਣਾਂ ਦਾ ਇਹ ਉਹਨਾਂ ਦਾ ਆਪਣਾ ਖਿਆਲ ਹੈ, ਉਹਨਾਂ ਲੜਨੀ ਹੈ ਕਿ ਨਹੀਂ ਲੜਨੀ।
ਜੀ ਜੀ।
ਆਉਣ ਵਾਲੇ ਸਮੇਂ 'ਚ ਦਲ ਦੇ ਕਿਹੜੇ ਫੈਸਲੇ ਹੋਣਗੇ ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੂ।
ਸੰਗਰੂਰ ਦੀ ਜੇਕਰ ਗੱਲ ਕਰੀਏ, ਸਿਮਰਨਜੀਤ ਸਿੰਘ ਮਾਨ ਇੱਥੋਂ ਇਲੈਕਸ਼ਨ ਲੜ ਰਹੇ ਨੇ, ਇੱਥੋਂ ਤੁਸੀਂ ਆਪਣਾ ਉਮੀਦਵਾਰ ਹੈ ਜਿਹੜਾ ਉਹ ਇਲੈਕਸ਼ਨ ਲੜਾਓਗੇ ਜਾਂ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਹੈ ਜਿਹੜੀ ਉੱਤੇ ਕੋਈ ਵਿਚਾਰ ਕੀਤਾ ਜਾ ਸਕਦਾ?
ਜੀ। ਇਹ ਮੈਂ ਫਿਰ ਦੁਹਰਾ ਦਿੰਦਾ ਕਿ 2 ਵਾਰ ਕਿ 3 ਵਾਰ ਮਾਨ ਸਾਹਿਬ ਹੋਣੀ ਅੰਮ੍ਰਿਤਸਰ ਸਾਹਿਬ ਰੈਲੀਆਂ ਕਰ ਆਏ ਆ, ਔਰ ਜਿੱਥੇ ਅਸੀਂ ਬੈਠੇ ਹੋਏ ਆ 328 ਸਰੂਪਾਂ ਨੂੰ ਲੈ ਕੇ, ਉਸ ਤੰਬੂ ਤੋਂ ਕਰੀਬਨ 10 ਫੁੱਟ ਦੀ ਦੂਰੀ ਤੇ ਸਾਡੇ ਵੱਲ ਨੂੰ ਪਿੱਠ ਕਰਕੇ ਤੰਬੂ ਲੱਗਦਾ ਹੈ, ਦੂਜੇ ਪਾਸੇ ਨੂੰ ਮੂੰਹ ਕਰਕੇ ਰੈਲੀ ਹੁੰਦੀ ਹੈ।
ਹੂੰ
ਉੱਥੇ ਕਈ ਬੁਲਾਰੇ ਬੋਲ ਕੇ ਜਾਂਦੇ ਨੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਤੁਸੀਂ ਸਾਡੇ ਲਈ ਨਾ ਆਉਂਦੇ, ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਵਾਸਤੇ ਆਉਂਦੇ। ਤੇ ਉਹਨਾਂ ਨੇ ਇੱਕ ਵਾਰੀ ਵੀ ਮੁਨਾਸਿਬ ਨਹੀਂ ਸਮਝਿਆ ਕਿ ਅਸੀਂ ਇਹਨਾਂ ਨੂੰ ਪੁੱਛ ਲਈਏ ਵੀ ਤੁਸੀਂ ਬੈਠੇ ਹੋ, ਅਸੀਂ ਤੁਹਾਡੇ ਨਾਲ ਆ।
ਹੂੰ
ਉਦੋਂ ਬਾਅਦ ਜਿੱਤਣ ਤੋਂ ਬਾਅਦ ਲੋਕ ਸਭਾ ਦੇ ਵਿੱਚ ਜਾ ਕੇ 328 ਸਰੂਪਾਂ ਦੀ ਗੱਲ 295 ਏ ਦੇ ਵਿੱਚ ਤਬਦੀਲੀਆਂ ਕਰਕੇ ਉਸ ਕਾਨੂੰਨ ਨੂੰ ਹੋਰ ਸਖਤ ਕਰਨ ਦੀ ਗੱਲ ਇਹ ਕਿੰਨੀ ਕੁ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਜਾਂ ਉਹਨਾਂ ਦੇ ਅਦਬ ਲਈ ਕਿਹੜੇ ਕਦਮ ਚੁੱਕੇ ਗਏ, ਇਹ ਤਾਂ ਹੁਣ ਉਹੀ ਦੱਸ ਸਕਦੇ ਆ ਜਾਂ ਇਹ ਲੋਕ ਪੁੱਛਣ। ਤੇ ਰਹੀ ਗੱਲ, ਮੈਂ ਫਿਰ ਦੁਹਰਾ ਦਿਆਂ, ਗੁਰੂ ਗ੍ਰੰਥ ਸਾਹਿਬ ਵਾਰੀ ਸਾਨੂੰ ਜਦੋਂ ਕਿਸੇ ਨੇ ਪੁੱਛਿਆ ਤੱਕ ਨਹੀਂ, ਤੇ ਫਿਰ ਅਸੀਂ ਬਿਨਾਂ ਪਾਣੀ ਤੋਂ ਮੌਜੇ ਲਾਹ ਕੇ ਕਿਵੇਂ ਭੱਜ ਸਕਦੇ ਹਾਂ? ਇਸ ਲਈ ਇਹ ਦਲ ਨੇ ਫੈਸਲਾ ਕਰਨਾ ਹੋਊਗਾ ਵੀ ਕਿੱਥੇ ਕਿਹਦੀ ਕਿਵੇਂ ਗੱਲ ਕੀਤੀ ਜਾ ਸਕਦੀ ਹੈ। ਇਹ ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ।
ਲਾਸਟ ਸਵਾਲ ਹੈ ਜੀ, ਏਜੰਡਾ ਕੀ ਹੋਏਗਾ ਲੋਕ ਸਭਾ ਚੋਣਾਂ ਨੂੰ ਲੈ ਕੇ ਤੁਹਾਡਾ?
ਏਜੰਡਾ ਨਹੀਂ ਸਾਡੀ ਤਾਂ ਪੀੜਾ ਹੈ। ਏਜੰਡਾ ਤੇ ਸਿਆਸੀ ਲੋਕ ਲਿਆਉਂਦੇ ਆ, ਲੋਕਾਂ ਨੂੰ ਮੈਨੀਫੈਸਟੋ ਦਿੰਦੇ ਆ, ਗੁੰਮਰਾਹ ਕਰਕੇ ਤੇ ਫਿਰ ਉਹ ਮੁਕਰਦੇ ਆ। ਜਿਵੇਂ ਹਿੰਦੂ ਤੇ ਮੁਗਲੀਆ ਸਲਤਨਤ ਨੇ ਅਨੰਦਪੁਰ ਸਾਹਿਬ ਛਡਾਉਣ ਦੀਆਂ ਗੱਲਾਂ ਕਰਦਿਆਂ ਗਊ ਕੁਰਾਨ ਦੀਆਂ ਕਸਮਾਂ ਖਾਧੀਆਂ ਤੇ ਬਾਅਦ ਵਿੱਚ ਮੁਕਰ ਗਏ। ਇਹ ਲੋਕ ਏਜੰਡੇ ਬਣਾ ਕੇ ਮੁੱਦੇ ਲਿਆ ਕੇ ਭੱਜ ਜਾਂਦੇ ਨੇ। ਸਾਡੀ ਪੀੜਾ ਹੈ ਜਿਹੜਾ ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਸੀ, ਜਿਹਨੂੰ ਕਰਤਾਰਪੁਰੇ ਦੀ ਮਾਡਲ ਬਣਾਉਂਦਿਆਂ ਬੇਗਮਪੁਰੇ ਦੀ ਸਥਾਪਨਾ ਕਰਕੇ ਸਿੱਖ ਨੀਤੀ 'ਚ ਰੰਗ ਕੇ ਉਹਨੂੰ ਸ਼ੇਰੇ ਪੰਜਾਬ ਨੇ ਹਰ ਵਰਗ ਲਈ ਖੜਾ ਕਰ ਦਿੱਤਾ ਤੇ ਹਰ ਵਰਗ ਨੂੰ ਹਰ ਤਰ੍ਹਾਂ ਦੀ ਸੁਰੱਖਿਆ ਪ੍ਰਦਾਨ ਕੀਤੀ ਤੇ ਹਰ ਵਰਗ ਨੇ ਉਸ ਨੂੰ ਖਾਲਸਾਈ ਹੋਂਦ ਕਰਕੇ ਮੰਨਿਆ। ਏਡੇ ਵੱਡੇ ਦੌਰ 'ਚ ਉਹ ਗੱਲ ਚਲੀ ਗਈ, ਨਿਜ਼ਾਮ ਇੰਨਾ ਵਧੀਆ ਨਿਜ਼ਾਮ ਦਿੱਤਾ ਗਿਆ, ਉਹ ਪੰਜਾਬ ਸਭ ਦਾ ਬਣਿਆ ਹੈ। ਪਰ ਸ਼ੇਰੇ ਪੰਜਾਬ ਤੋਂ ਬਾਅਦ ਜਿੰਨੀਆਂ ਵੀ ਇੱਥੇ ਸਿਆਸੀ ਪਾਰਟੀਆਂ ਲੀਡਰ ਆਏ, ਇਹ ਕੋਈ ਪੰਜਾਬ ਦਾ ਨਹੀਂ ਬਣਿਆ। ਇਸ ਲਈ ਅਸੀਂ ਉਸ ਪੰਜਾਬ ਨੂੰ ਮੁੜ ਨਵੇਂ ਸਿਰਿਓਂ ਸਿਰਜਣ ਦੀ ਗੱਲ ਸ਼ੁਰੂ ਕੀਤੀ। ਆਓ ਸਿਰਜੀਏ ਨਵਾਂ ਪੰਜਾਬ, ਤੇ ਨਵੇਂ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਵੀ ਖੜਾ, ਸਾਡੇ ਕਿਰਤ ਵੀ ਖੜੀ ਹੈ, ਜਿਹੜੀ ਸਾਡੀ ਖੋਹ ਲਈ ਗਈ, ਉਦਯੋਗ ਖੋਹ ਲਏ ਗਏ, ਕਿਸਾਨੀ ਬਰਬਾਦ ਕਰ ਦਿੱਤੀ ਗਈ, ਪਾਣੀ ਬਰਬਾਦ ਕਰ ਦਿੱਤੇ ਗਏ। ਹੁਣ ਇੰਨੇ ਕੁ ਗਰਕ ਚੁੱਕੇ ਨੇ ਜਵਾਨੀ, ਕਿਸਾਨੀ, ਫਿਰ ਬੇਰੁਜ਼ਗਾਰੀ, ਨਸ਼ਾ ਮੜ੍ਹ ਦਿੱਤਾ ਸਾਡੇ ਸਿਰ, 3.5 ਲੱਖ ਕਰੋੜ ਦਾ ਕਰਜ਼ਾ ਸਿਰ ਪਾ ਦਿੱਤਾ ਹੈ। 5 ਕਿਲੋ ਆਟੇ ਤੇ ਲਾ ਦਿੱਤੇ ਨੇ ਪੰਜਾਬ ਦੇ ਲੋਕ, ਪਰ ਅਡਾਨੀਆਂ ਦਾ 7 ਲੱਖ ਕਰੋੜ ਦੇ ਕਰਜ਼ੇ ਮਾਫ ਕਰ ਦਿੱਤੇ ਜਾਂਦੇ। ਇਸ ਲਈ ਇਹ ਸਾਡੀਆਂ ਅਹਿਮ ਗੱਲਾਂ ਹੋਣਗੀਆਂ ਜਿਨ੍ਹਾਂ ਤੇ ਅਸੀਂ 3.5 ਲੱਖ ਕਰੋੜ ਦੇ ਕਰਜ਼ੇ ਲਾਹੁਣ ਦੀਆਂ ਗੱਲਾਂ ਵੀ ਕਰਾਂਗੇ। ਨਵੇਂ ਸਿਰੇ ਤੋਂ ਪੰਜਾਬ ਨੂੰ ਆਪਣੇ ਪੈਰਾਂ ਸਿਰ ਖੜਾ ਕਰਨ ਲਈ ਨਵੀਂ ਗੱਲ ਕਰਦੇ ਹਾਂ ਤੇ ਨਵੇਂ ਚਿਹਰੇ ਸਾਹਮਣੇ ਲਿਆਉਣ ਦੀ ਗੱਲ ਕਰਦੇ ਹਾਂ। ਇਸ ਲਈ ਅਸੀਂ ਨਵਾਂ ਪੰਜਾਬ ਦੀ ਜਿਹੜੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਕਰਕੇ ਗਏ ਸਨ, ਮੁੜ ਉੱਥੋਂ ਸ਼ੁਰੂ ਹੋਣ ਦੀ ਇਹ ਸਾਡੀ ਗੱਲ ਹੈ, ਜਿਹਦੇ ਵਿੱਚ ਸਾਡੇ ਹਰ ਤਰ੍ਹਾਂ ਦੀ ਸਮਾਜਿਕ, ਆਰਥਿਕ, ਰਾਜਨੀਤਿਕ, ਧਾਰਮਿਕ ਹਰ ਤਰ੍ਹਾਂ ਦੀਆਂ ਸਾਡੀਆਂ ਜ਼ਰੂਰਤਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਦਰਪੇਸ਼ ਚੁਣੌਤੀਆਂ ਨੇ ਸਿਵਿਆਂ ਤੱਕ ਪੰਜਾਬ ਨੂੰ ਲੈ ਗਏ ਆ, ਅਸੀਂ ਵਾਪਸ ਲੈ ਕੇ ਆਉਣਾ ਹੈ। ਸਿਆਸੀ ਭ੍ਰਿਸ਼ਟ, ਦਲ ਬਦਲੂ ਲੀਡਰ ਇਹ ਪੰਜਾਬ ਦੇ ਗਲੋਂ ਲਾਹੁਣੇ ਨੇ। ਇਹ ਸਾਡਾ ਮੁੱਖ ਇੱਕ ਮਕਸਦ ਹੋਊ, ਸਾਡੀ ਮੰਜ਼ਿਲ ਹੋਊ ਤੇ ਸਾਡੇ ਅੰਦਰ ਦੀ ਇਹ ਗੱਲ ਵੀ ਹੋਊ ਕਿ ਅਸੀਂ ਇੱਕ ਨਿਸ਼ਾਨਾ ਮਿਸ਼ਨ ਜਿਹੜਾ ਪੰਜਾਬ ਲੈ ਕੇ ਚੱਲੇ ਆ, ਇਹ ਗੁਰੂ ਕਿਰਪਾ ਕਰੇ ਕਿ ਸਾਨੂੰ ਇਹਦੇ 'ਚ ਸਫਲਤਾ ਬਖਸ਼ੇ। ਇਸ ਲਈ ਸਾਡਾ ਮੁੱਦਾ ਨਹੀਂ, ਸਾਡੀ ਪੀੜਾ ਹੈ।
Punjab ਦੇ ਲੋਕਾਂ ਨੂੰ ਕੀ ਕਹੋਗੇ?
Punjab ਦੇ ਲੋਕਾਂ ਨੂੰ ਇਹੀ ਕਵਾਂਗਾ ਕਿ 5 ਕਿਲੋ ਆਟਾ, ਦਾਲ, ਸਕੀਮਾਂ, ਫ੍ਰੀ ਦੀ ਬਿਜਲੀ ਦੇਣ ਵਾਲਿਆਂ ਨੂੰ ਉਹਨਾਂ ਦਾ ਬਾਈਕਾਟ ਕਰਿਓ। ਨੋਟਾ ਦੱਬਣ ਦੀ ਬਜਾਏ ਜਾਂ ਚੋਣਾਂ ਦਾ ਬਾਈਕਾਟ ਕਰਨ ਦੀ ਬਜਾਏ ਇਹਨਾਂ ਲੀਡਰਾਂ ਦਾ ਬਾਈਕਾਟ ਕਰਕੇ ਸਾਡਾ ਸਾਥ ਦਿਓ। ਅਸੀਂ ਤੁਹਾਡੇ ਤੋਂ ਸਾਥ ਮੰਗਦੇ ਹਾਂ। 1 ਰੁਪਈਆ ਵੀ ਦਿਓ ਤੇ ਇੱਕ ਵੋਟ ਵੀ ਦਿਓ। ਕਾਰਨ ਅਸੀਂ ਉਹ ਬੰਦੇ ਨਹੀਂ ਆ ਵੀ ਟਰੱਕ ਪੈਸਿਆਂ ਦਾ ਭੇਜਤਾ ਹੈ ਤੇ ਲੋਕਾਂ ਦੀਆਂ ਵੋਟਾਂ ਖਰੀਦ ਲਓ। ਅਸੀਂ ਤਾਂ ਉਹ ਹਾਂ, ਵੋਟ ਵੀ ਦਿਓ, ਪ੍ਰਮੋਟ ਵੀ ਕਰੋ, ਸਪੋਰਟ ਵੀ ਕਰੋ। ਤੁਹਾਡੇ ਨਾਲ ਮੈਨੀਫੈਸਟੋ ਨਹੀਂ, ਅਹਿਦਨਾਮਾ ਕਰਾਂਗੇ। ਅਸੀਂ ਕੀ ਕਰਾਂਗੇ ਲਿਖ ਕੇ ਦਿਆਂਗੇ, ਨਹੀਂ ਕਰਾਂਗੇ ਤੁਸੀਂ ਉਹਨਾਂ ਨਾਲ ਕੀ ਕਰੋਗੇ, ਇਹ ਤੁਹਾਨੂੰ ਹੱਕ ਹਕੂਕ ਦਿਆਂਗੇ। ਇਸ ਲਈ ਪੰਜਾਬ ਦੇ ਲੋਕ ਸੁਚੇਤ ਹੋਣ, ਹੁਣ ਇਹਨਾਂ ਦੀਆਂ ਉਹਨਾਂ ਗੱਲਾਂ 'ਚ ਨਾ ਆਉਣ ਜਿਹੜੀਆਂ ਗੁੰਮਰਾਹ ਕਰਕੇ ਝੂਠੇ ਲਾਰੇ ਲਾ ਕੇ ਦਿੱਲੀ ਮਾਡਲ ਦਾ ਸ਼ਿਕਾਰ ਨਹੀਂ ਹੋਣਾ। ਅਸੀਂ ਕਰਤਾਰਪੁਰ ਮਾਡਲ ਨੂੰ ਬਹਾਲ ਕਰਨਾ ਹੈ। ਵੇਖਿਓ ਕਿਤੇ ਪੰਜਾਬ ਵਾਲਿਓ ਮੁੜ ਗੁੰਮਰਾਹ ਨਾ ਹੋ ਜਾਇਓ। ਜੇ ਹੁਣ ਹੋ ਗਏ ਤਾਂ ਉਹ ਵੀ ਦਿਨ ਆਊਗਾ ਕਿ ਇਸ ਵਾਰ ਮੋਦੀ ਸਰਕਾਰ ਤੇ ਫਿਰ ਕੀ ਹੋਊ, 100 ਰੁਪਈਏ ਡੀਜ਼ਲ 400 ਕੇ ਪਾਰ, ਫਿਰ ਇਹ ਵੀ ਗੱਲ ਹੋਊ। ਤੇ ਆ ਜਿਹੜਾ ਮਾਲਵਾ ਕਿਸੇ ਹੋਰ ਦੇਸ਼ ਦਾ ਹਿੱਸਾ ਹੋਊ, ਗੁਰਦਾਸਪੁਰ ਕਿਸੇ ਹੋਰ ਖਿੱਤੇ 'ਚ ਮਿਲਾਇਆ ਜਾਊ, ਦਸੂਹਾ, ਮੁਕੇਰੀਆਂ, ਹੁਸ਼ਿਆਰਪੁਰ ਕਿਸੇ ਹੋਰ ਖਿੱਤੇ 'ਚ ਮੇਲ ਦਿੱਤਾ ਜਾਊ, ਮਾਝੇ ਨੂੰ ਡਿਸਟਰਬ ਏਰੀਆ ਛਾਉਣੀ ਬਣਾ ਕੇ ਉਹਨੂੰ ਬਰਬਾਦ ਕੀਤਾ ਜਾਊ। ਜਿਵੇਂ ਅੱਜ ਨਨਕਾਣੇ ਨੂੰ ਤਰਸਦੇ ਹਾਂ, ਫਿਰ ਅਸੀਂ ਸੱਚਖੰਡ ਦਰਬਾਰ ਸਾਹਿਬ ਨੂੰ ਵੀ ਤਰਸਿਆ ਕਰਾਂਗੇ। ਇਹ ਹੁਣ ਪੰਜਾਬ ਵਾਲਿਆਂ ਨੇ ਸੋਚਣਾ ਹੈ, ਅਸੀਂ ਦਿੱਲੀ ਮਾਡਲ ਚੁਣ ਕੇ ਪੰਜਾਬ ਨੂੰ ਸਿਵਿਆਂ 'ਚ ਸਾੜਨਾ ਹੈ ਕਿ ਕਰਤਾਰਪੁਰੀ ਮਾਡਲ ਦੀ ਸੋਚ ਨੂੰ ਲੈ ਕੇ ਅਸੀਂ ਸਿਵਿਆਂ 'ਚੋਂ ਬਾਹਰ ਨਿਕਲ ਕੇ ਪੰਜਾਬ ਦੀ ਦਲਾਲੀ ਕਰਨ ਵਾਲਿਆਂ ਨੂੰ ਸਿਵਿਆਂ 'ਚ ਫੂਕਣਾ। ਇਹ ਹੁਣ ਤੁਸੀਂ ਦੇਖਣਾ ਹੈ 2024 ਦੇ ਵਿੱਚ, ਖਾਸ ਕਰਕੇ ਪੰਜਾਬ ਦੀ ਨੌਜਵਾਨੀ। ਤੇ ਸਾਡੇ ਕੋਲ ਉਹ ਮਾਧਿਅਮ ਵੀ ਨਹੀਂ ਜਿਨ੍ਹਾਂ ਦੇ ਜ਼ਰੀਏ ਅਸੀਂ ਘਰੇ ਘਰੇ ਚਲੇ ਜਾਈਏ। ਇਹ ਤੁਹਾਡੇ ਫਰਜ਼ ਬਣਦੇ ਨੇ ਕਿ ਤੁਸੀਂ ਆਓ ਸਿਰਜੀਏ ਨਵਾਂ ਪੰਜਾਬ, ਅਨੰਦਪੁਰ ਸਾਹਿਬ ਤੋਂ ਉੱਠੀ ਆਵਾਜ਼, ਆਓ ਸਿਰਜੀਏ ਨਵਾਂ ਪੰਜਾਬ। ਇਹ ਤੁਸੀਂ ਘਰ ਘਰ ਲੈ ਕੇ ਜਾਣੀ ਹੈ ਗੱਲ, ਤਾਂ ਕਿ ਅਸੀਂ ਹਰ ਬੰਦਾ ਅੱਜ ਜੇ ਕੋਈ ਗੱਲ ਕਰੇ, ਉਹ ਇਹ ਨਾ ਕਰੇ ਕਿਹੜੀ ਪਾਰਟੀ ਹਾਰੂ, ਕਿਹੜੀ ਜਿੱਤੂ, ਕਿਹੜਾ ਲੀਡਰ ਲਿਆਉਣਾ, ਕਿਹੜਾ ਛੱਡਣਾ। ਹੁਣ ਤਾਂ ਗੱਲ ਪੰਜਾਬ ਦੀ ਹੋਊ। ਪਾਰਟੀਆਂ ਤੇ ਲੀਡਰ ਨਹੀਂ ਜਿੱਤਣਗੇ, ਪੰਜਾਬ ਜਿੱਤੂ। ਲੀਡਰ ਹਰਾ ਦਿਓ, ਦਲਾਲਾਂ ਦੀ ਦੁਨੀਆ ਚੋਂ ਨਿਕਲੋ, ਜਿਨ੍ਹਾਂ ਨੇ ਅੱਜ ਤੱਕ ਦਿੱਲੀ ਜਾ ਕੇ ਪੰਜਾਬ ਨੂੰ ਅੱਤਵਾਦੀ ਆਖਿਆ ਹੈ ਤੇ Punjab ਜਾ ਕੇ ਦਿੱਲੀ ਮਤਰੇਈ ਮਾਂ ਕਹਿ ਕੇ ਰੋਟੀਆਂ ਸੇਕੀਆਂ ਨੇ। ਇਹਨਾਂ ਦਾ ਭੋਗ ਪਾ ਦਿਓ ਤੇ Punjab ਸੁਰਖਰੂ ਹੋਊ। ਇਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਹਾਂ, ਤੁਹਾਡੀ ਸਰਕਾਰ ਖਾਲਸਾ, ਤੁਹਾਡਾ ਦਰਬਾਰ ਖਾਲਸਾ ਆਬਾਦ ਰਹੇ। ਤੇ ਸਰਕਾਰ ਖਾਲਸਾ ਕਿਸੇ ਫਿਰਕਾ ਪ੍ਰਸਤੀ ਦਾ ਕੋਈ ਸੁਮੇਲ ਨਹੀਂ। ਉਹ ਖਾਲਸਾਈ ਇੱਕ ਸਿਸਟਮ ਹੈ ਜਿਹਦੇ ਵਿੱਚ ਨੋਟ ਤੇ ਵੋਟ ਕੰਮ ਨਹੀਂ ਕਰਦੇ, ਜਿਹਦੇ ਵਿੱਚ ਸੰਵਿਧਾਨ, ਜਮਹੂਰੀਅਤ, ਕਾਨੂੰਨ ਮਾਇਨੇ ਰੱਖਦਾ ਹੈ, ਹੱਕ ਹਕੂਕ ਹਰੇਕ ਦੇ ਬਹਾਲ ਰੱਖ ਕੇ ਸਰਬੱਤ ਦੇ ਭਲੇ ਦੀ ਕਾਮਨਾ ਕੀਤੀ ਜਾਂਦੀ ਹੈ। ਤੇ ਜਿਸ ਸਿਸਟਮ ਵਿੱਚ ਮੋਹਕਮ ਚੰਦ ਵੀ ਬੈਠਦੇ ਨੇ ਤੇ ਅਜ਼ੀਜ਼ੁਦੀਨ ਵੀ ਬੈਠਦੇ ਨੇ, ਹਰੀ ਸਿੰਘ ਨਲੂਏ ਤੇ ਸ਼ੇਰੇ ਪੰਜਾਬ ਸਰਦਾਰ ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ ਵੀ ਇਕੱਠੇ ਬੈਠੇ ਸ਼ੋਭਦੇ ਨੇ। ਤੇ ਗੁਰੂ ਕਿਰਪਾ ਕਰੇ, ਅੱਜ ਜੇ ਕਿਧਰੇ ਅੰਬੇਦਕਰ ਸਾਹਿਬ, ਕਾਂਸ਼ੀ ਰਾਮ, ਸ਼ੇਰੇ ਪੰਜਾਬ ਤੇ ਉਧਰੋਂ ਅਸੀਂ ਸ਼ਿਵਾਜੀ ਜਿਹੜੇ ਉੱਥੋਂ ਗੱਲ ਕਰਦੇ ਆ ਮਹਾਰਾਸ਼ਟਰਾ ਦੀ, ਇਹ ਕਿਤੇ ਸੋਚ ਵਿਚਾਰ ਇਕੱਠੀ ਹੋ ਗਈ, ਇਸ ਦੇਸ਼ ਨੂੰ ਇੱਕ ਨਵਾਂ ਵੇਖਣ ਦੀ ਇੱਕ ਸਵੇਰ ਮਿਲ ਜਾਊ, ਜਿਹੜੀ ਮੁੜ ਇੱਕ ਮਾਨਵਤਾ ਦੀ ਚੰਗੀ ਇੱਕ ਜੜ ਜਿਹੜੀ ਦੁਬਾਰਾ ਲਾ ਸਕਦੀ।
ਭਾਈ ਸਾਹਿਬ, ਆਪ ਜੀ ਨੇ ਕੀਮਤੀ ਸਮਾਂ ਸਾਨੂੰ ਦਿੱਤਾ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।